ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ Guru Gobind Singh Ji ਦੀ ਕਿ ਕਲਗੀ ਕਿਉਂ ਸਜਾਉਂਦੇ ਹੁੰਦੇ ਸੀ। ਉਹਨਾਂ ਨੂੰ ਬੜੇ ਨਾਮਾਂ ਤੋਂ ਯਾਦ ਕੀਤਾ ਜਾਂਦਾ, ਲੇਕਿਨ ਇੱਕ ਨਾਮ ਉਹਨਾਂ ਦਾ ਕਲਗੀ ਦਾ ਬਾਦਸ਼ਾਹ, ਔਰ ਇਹਦੀ ਵੀਡੀਓ ਹੈ, ਇਨਫੋਰਮੇਸ਼ਨ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
Waheguru ji ਕਾ ਖਾਲਸਾ, Waheguru ji ਕੀ ਫਤਿਹ। ਅਸੀਂ ਜਦੋਂ ਵੀ ਦਸਵੇਂ ਪਾਤਸ਼ਾਹ ਨੂੰ ਯਾਦ ਕਰਦੇ ਹਾਂ ਤਾਂ ਵੱਖਰੇ ਵੱਖਰੇ ਨਾਮ ਲੈ ਕੇ ਉਹਨਾਂ ਦੀ ਵਡਿਆਈ ਕਰਦੇ ਹਾਂ, ਜਿਵੇਂ ਅਨੰਦਪੁਰ ਦੇ ਵਾਸੀ, ਅੰਮ੍ਰਿਤ ਦੇ ਦਾਤੇ, ਸਾਹਿਬੇ ਕਮਾਲ, ਸਰਬੰਸ ਦਾਨੀ, ਪੁੱਤਰਾਂ ਦੇ ਦਾਤੇ ਆਦਿਕ ਨਾਮ ਲੈ ਕੇ ਗੁਰੂ ਪਾਤਸ਼ਾਹ ਦੀ ਵਡਿਆਈ ਕਰਦੇ ਹਾਂ। ਤੇ ਅਜਿਹਾ ਹੀ ਇੱਕ ਨਾਮ, ਅਜਿਹਾ ਹੀ ਇੱਕ ਲਕਬ ਅਸੀਂ ਗੁਰੂ ਸਾਹਿਬ ਵਾਸਤੇ ਇੱਕ ਹੋਰ ਵਰਤਦੇ ਹਾਂ, kalgidhar patshah। ਤੇ ਇਹ ਨਾਮ ਕਿਉਂ ਕਿਹਾ ਜਾਂਦਾ ਆ? ਕਿਉਂਕਿ ਗੁਰੂ ਸਾਹਿਬ ਆਪਣੀ ਦਸਤਾਰ ਦੇ ਉੱਪਰ ਸੋਹਣੀ ਕਲਗੀ ਸਜਾਉਂਦੇ ਸਨ, ਜੋ ਉਹਨਾਂ ਦੇ ਨੂਰੀ ਮੁਖੜੇ ਤੇ ਹੋਰ ਚਾਰ ਚੰਨ ਲਾ ਦਿੰਦੀ ਸੀ। ਅੱਜ ਦੀ ਵੀਡੀਓ ਦਾ ਥੰਬਨੇਲ ਦੇਖ ਕੇ, ਕੈਪਸ਼ਨ ਪੜ੍ਹ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Guru Gobind Singh Ji ਮਹਾਰਾਜ ਜੀਆਂ ਦੀ ਕਲਗੀ ਦੀ। ਗੁਰੂ ਸਾਹਿਬ ਦੀ ਇਹ ਕਲਗੀ ਕਿਹੋ ਜਿਹੀ ਸੀ, ਕਿਹਨਾਂ ਵੱਲੋਂ ਇਹ ਗੁਰੂ ਸਾਹਿਬ ਨੂੰ ਭੇਟ ਕੀਤੀ ਗਈ ਸੀ, ਚਮਕੌਰ ਦੀ ਜੰਗ ਤੋਂ ਬਾਅਦ ਭਾਈ ਸੰਗਤ ਸਿੰਘ ਜੀ ਤੋਂ ਬਾਅਦ ਇਹ ਕਲਗੀ ਕਿਹਨਾਂ ਕਿਹਨਾਂ ਦੇ ਕੋਲ ਰਹੀ ਤੇ ਕਿਹੜੇ ਹਾਲਾਤਾਂ ਵਿੱਚ ਰਹੀ ਤੇ ਅੱਜ ਇਹ ਕਲਗੀ ਸਾਹਿਬ ਕਿੱਥੇ ਆ। ਅੱਜ ਦੀ ਇਸ ਵੀਡੀਓ 'ਚ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਸੋ ਬੇਨਤੀ ਆ ਕਿ ਵੀਡੀਓ 'ਚ ਅਖੀਰ ਤੇ ਜ਼ਰੂਰ ਬਣੇ ਰਹੋ। ਇਹ ਜੋ ਵੀਡੀਓ ਆ ਇੱਕ ਸਵਾਲ ਛੱਡਦੀ ਆ ਸਾਡੇ ਵਾਸਤੇ, ਜਿਹਦਾ ਜਵਾਬ ਮੈਨੂੰ ਤਾਂ ਨਹੀਂ ਮਿਲਿਆ, ਪਰ ਜੇਕਰ ਆਪ ਸਭ ਸੰਗਤ ਨੂੰ ਮਿਲੇ ਤਾਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਉਸ ਸਵਾਲ ਦਾ ਜਵਾਬ ਦਿਓ। ਸਾਹਿਬੇ ਕਮਾਲ Guru Gobind Singh Ji ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਕਲਗੀ ਦੀ ਗੱਲ ਕਰਨ ਵਾਸਤੇ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ ਮੁੱਖ ਤਿੰਨ ਭਾਗਾਂ 'ਚ ਵੰਡਾਂਗੇ। ਪਹਿਲੇ ਭਾਗ ਵਿੱਚ ਗੱਲ ਕਰਾਂਗੇ ਆਪਾਂ Guru Gobind Singh Ji ਤੋਂ ਲੈ ਕੇ maharaja ranjit singh ji ਤੱਕ ਦੇ ਸਮੇਂ ਦੀ, ਕਿ ਇਸ ਸਮੇਂ ਦੇ ਵਿੱਚ ਕਲਗੀ ਜਿਹੜੀ ਆ ਉਹ ਕਿੱਥੇ ਰਹਿੰਦੀ ਆ। ਫਿਰ ਉਸ ਤੋਂ ਬਾਅਦ ਅਗਲੇ ਪਾਰਟ ਵਿੱਚ ਗੱਲ ਕਰਾਂਗੇ ਆਪਾਂ maharaja ranjit singh ji ਦੇ ਸਮੇਂ ਦੀ, ਤੇ ਫਿਰ ਤੀਜੇ ਭਾਗ ਵਿੱਚ ਗੱਲ ਕਰਾਂਗੇ ਆਪਾਂ ਅੱਜ ਦੇ ਸਮੇਂ ਦੀ, ਕਿ ਅੱਜ ਦੇ ਸਮੇਂ ਦੇ ਵਿੱਚ ਉਹ ਕਲਗੀ ਸਾਹਿਬ ਕਿੱਥੇ ਆ ਤੇ ਕਿੰਨਾਂ ਹਾਲਾਤਾਂ ਦੇ ਵਿੱਚ ਆ। ਚੋਜੀ ਪ੍ਰੀਤਮ ਸਾਹਿਬੇ ਕਮਾਲ kalgidhar patshah Guru Gobind Singh Ji ਮਹਾਰਾਜ ਜਿਸ ਸੁੰਦਰ ਕਲਗੀ ਨੂੰ ਆਪਣੀ ਦਸਤਾਰ ਵਿੱਚ ਸਜਾਉਂਦੇ ਸਨ, ਇਹ ਕਲਗੀ ਪਿਸ਼ਾਵਰ ਦੀ ਸੰਗਤ ਵੱਲੋਂ ਗੁਰੂ ਸਾਹਿਬ ਨੂੰ ਭੇਟ ਕੀਤੀ ਗਈ ਸੀ ਤੇ ਇਹਦੇ ਹੈਂਡਲ ਦੇ ਉੱਪਰ ਸੋਨੇ ਦੀ ਕਢਾਈ ਹੋਈ ਸੀ। ਚਮਕੌਰ ਦੀ ਜੰਗ ਵੇਲੇ ਜਦੋਂ ਗੁਰੂ ਸਾਹਿਬ ਗੜ੍ਹੀ ਨੂੰ ਛੱਡਦੇ ਆ ਤਾਂ ਉਸ ਵੇਲੇ ਇਹ ਕਲਗੀ ਗੁਰੂ ਸਾਹਿਬ ਵੱਲੋਂ ਭਾਈ ਸੰਗਤ ਸਿੰਘ ਜੀ ਨੂੰ ਬਖਸ਼ ਦਿੱਤੀ ਜਾਂਦੀ ਆ, ਉਹਨਾਂ ਦੇ ਸਿਰ ਤੇ ਸਜਾਈ ਜਾਂਦੀ ਆ। ਤੇ ਇੱਥੇ ਕੁਝ ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਆ ਕਿ ਗੁਰੂ ਸਾਹਿਬ ਵੱਲੋਂ ਇਹ ਜਿਹੜੀ ਕਲਗੀ ਆ ਭਾਈ ਜੈਤਾ ਜੀ ਦੇ ਸਿਰ ਤੇ ਸਜਾਈ ਗਈ ਸੀ। ਚਲੋ ਆਪਾਂ ਇਸ ਵਿਵਾਦ ਵਿੱਚ ਨਹੀਂ ਪੈਣਾ ਕਿ ਗੁਰੂ ਸਾਹਿਬ ਨੇ ਇਹ ਕਲਗੀ ਕਿਹਦੇ ਸਿਰ ਤੇ ਸਜਾਈ ਸੀ। ਸੋ ਆਪਾਂ ਆਪਣੀ ਵੀਡੀਓ ਤੇ ਫੋਕਸਡ ਰਹਿੰਦੇ ਹਾਂ ਤੇ ਗੱਲ ਕਰਦੇ ਹਾਂ Guru Gobind Singh Ji ਦੀ ਪਾਵਨ ਪਵਿੱਤਰ ਕਲਗੀ ਦੀ, ਕਿ ਚਮਕੌਰ ਦੀ ਜੰਗ ਵੇਲੇ ਜਦੋਂ ਗੁਰੂ ਸਾਹਿਬ ਵੱਲੋਂ ਚਮਕੌਰ ਦੀ ਗੜ੍ਹੀ ਨੂੰ ਛੱਡਣ ਤੋਂ ਪਹਿਲਾਂ ਆਪਣੀ ਜਿਹੜੀ ਸੁੰਦਰ ਕਲਗੀ ਆ ਉਹ ਜਿਸ ਵੀ ਸਿੰਘ ਦੇ ਸਿਰ ਤੇ ਸਜਾਈ ਜਾਂਦੀ ਆ, ਆਪਣੇ ਬਸਤਰ ਜਿਸ ਵੀ ਸਿੰਘ ਨੂੰ ਦਿੱਤੇ ਜਾਂਦੇ ਆ, ਉਹ ਸਿੰਘ ਦੀ ਸ਼ਹੀਦੀ ਤੋਂ ਬਾਅਦ ਉਹ ਸਿੰਘ ਦੀ ਮ੍ਰਿਤਕ ਦੇਹ ਨੂੰ ਸਰਹੰਦ ਲਿਆਂਦਾ ਜਾਂਦਾ ਆ। ਹੁਣ ਇਸ ਤੋਂ ਅੱਗੇ ਵੀ ਸਾਡੇ ਜੋ ਇਤਿਹਾਸਕਾਰ ਆ, ਸਾਡੇ ਜੋ ਵਿਦਵਾਨ ਆ, ਉਹਨਾਂ ਦੀ ਵੱਖਰੀ ਵੱਖਰੀ ਰਾਏ ਆ। ਜਿਵੇਂ ਪਤਵੰਤ ਸਿੰਘ ਆਪਣੀ ਇੱਕ ਕਿਤਾਬ ਆ ਹਿਸਟਰੀ ਆਫ ਸਿੱਖਸ ਦੇ ਵਿੱਚ ਲਿਖਦੇ ਆ ਕਿ ਇਹ ਜਿਹੜੀ ਕਲਗੀ ਆ ਇਹ ਭਾਈ ਸੰਗਤ ਸਿੰਘ ਜੀ ਦੇ ਵੰਸ਼ਜ ਜਿਹੜੇ ਸੀਗੇ ਭਾਈ ਹਰਾ ਸਿੰਘ ਜੀ ਜੋ ਪਿਸ਼ਾਵਰ ਰਹਿੰਦੇ ਸੀ, ਉਹਨਾਂ ਕੋਲ ਸੀ ਗੁਰੂ ਸਾਹਿਬ ਦੀ ਕਲਗੀ। ਤੇ ਫਿਰ maharaja ranjit singh ਵੱਲੋਂ ਉਹ ਜਿਹੜੀ ਕਲਗੀ ਆ 1.25 ਲੱਖ ਰੁਪਈਏ ਦੇ ਵਿੱਚ ਭਾਈ ਸੰਗਤ ਸਿੰਘ ਜੀ ਦੇ ਵੰਸ਼ਜ ਜਿਹੜੇ ਆ ਭਾਈ ਹਰਾ ਸਿੰਘ ਜੀ, ਉਹਨਾਂ ਦੇ ਕੋਲੋਂ ਇਹ ਖਰੀਦ ਲਈ ਜਾਂਦੀ ਆ। ਤੇ ਇਸ ਗੱਲ ਦਾ ਸਬੂਤ ਸਾਨੂੰ ਫਕੀਰ ਇਜੀਜੂਦੀਨ ਦੇ ਰੋਜ਼ਨਾਮਚੇ 'ਚੋਂ ਵੀ ਦੇਖਣ ਨੂੰ ਮਿਲਦਾ ਆ।
ਅੱਗੇ ਚੱਲ ਕੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਕਿਤਾਬ ਛਾਪੀ ਜਾਂਦੀ ਹੈ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਗੁਰੂ ਸਾਹਿਬ ਨਾਲ ਸੰਬੰਧਿਤ ਨਿਸ਼ਾਨੀਆਂ ਦੀ ਗੱਲ ਕਰਦੀ ਆ। ਉਸ ਕਿਤਾਬ ਵਿੱਚ ਲਿਖਿਆ ਜਾਂਦਾ ਹੈ ਕਿ ਇੱਕ ਬੇਦੀ ਨਾਮ ਦਾ ਸਾਹਿਬਜ਼ਾਦਾ ਸੀ ਜੋ ਵੈਰੋਵਾਲ ਦਾ ਰਹਿਣ ਵਾਲਾ ਸੀ, ਉਹਦੇ ਵੱਲੋਂ ਇਹ ਜਿਹੜੀ ਕਲਗੀ ਆ maharaja ranjit singh ਨੂੰ ਦਿੱਤੀ ਜਾਂਦੀ ਆ। ਇਸ ਤੋਂ ਇਲਾਵਾ ਇੱਕ ਪੱਖ ਸਾਨੂੰ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਭਾਈ ਹਰਦਾਸ ਸਿੰਘ ਜੀ ਸਨ, ਭਾਈ ਹਰਦਾਸ ਸਿੰਘ ਜੀ ਕੌਣ? ਜੱਸਾ ਸਿੰਘ ਰਾਮਗੜੀਆ ਦੇ ਦਾਦਾ ਜੀ। ਹੁਣ ਜਿਹੜੇ ਭਾਈ ਹਰਦਾਸ ਸਿੰਘ ਜੀ ਸਨ, ਉਹਨਾਂ ਨੂੰ Guru gobind singh ji ਵੱਲੋਂ ਇਹ ਜਿਹੜੀ ਕਲਗੀ ਆ ਇਹ ਬਖਸ਼ੀ ਗਈ ਸੀ। ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਦੋਂ ਭਾਈ ਹਰਦਾਸ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮਿਲ ਕੇ ਸਰਹੰਦ ਨੂੰ ਫਤਿਹ ਕੀਤਾ ਸੀ, ਤਾਂ ਭਾਈ ਹਰਦਾਸ ਸਿੰਘ ਜੀ ਨੂੰ ਇਹ ਜਿਹੜੀ ਕਲਗੀ ਆ ਨਾ ਸਰਹੰਦ ਦੇ ਤੋਸ਼ੇਖਾਨੇ 'ਚੋਂ ਮਿਲੀ ਸੀ। ਤੇ ਫਿਰ ਇਹ ਕਲਗੀ ਜਿਹੜੀ ਆ ਭਾਈ ਹਰਦਾਸ ਸਿੰਘ ਤੋਂ ਚੱਲਦੇ ਚੱਲਦੇ ਅੱਗੇ ਉਹਨਾਂ ਦੇ ਪੋਤਰੇ ਜੱਸਾ ਸਿੰਘ ਰਾਮਗੜੀਆ ਦੇ ਕੋਲ ਪਹੁੰਚਦੀ ਆ, ਤਾਂ ਜੱਸਾ ਸਿੰਘ ਰਾਮਗੜੀਆ ਵੱਲੋਂ ਇਹ ਕਲਗੀ ਜਿਹੜੀ ਆ maharaja ranjit singh ਨੂੰ ਦੇ ਦਿੱਤੀ ਜਾਂਦੀ ਆ। ਸੋ ਇਹ ਆਪਣੀ ਵੀਡੀਓ ਦਾ ਪਹਿਲਾ ਭਾਗ ਕਿ ਕਿਵੇਂ Guru gobind singh ji ਤੋਂ ਲੈ ਕੇ ਕਲਗੀ ਜਿਹੜੀ ਆ ਉਹ maharaja ranjit singh ji ਤੱਕ ਪਹੁੰਚਦੀ ਆ। ਬੇਸ਼ੱਕ ਇੱਥੇ ਆਪਣੇ ਜੋ ਵਿਦਵਾਨ ਨੇ, ਆਪਣੇ ਜੋ ਇਤਿਹਾਸਕਾਰ ਨੇ, ਉਹਨਾਂ ਦੀ ਰਾਏ ਵੱਖਰੀ ਵੱਖਰੀ ਆ ਕਿ ਕਿਸੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਜਿਹੜੀ ਕਲਗੀ ਆ ਉਹ ਦੱਸਦੇ ਆ ਕਿ ਕਿਵੇਂ maharaja ranjit singh ji ਤੱਕ ਪਹੁੰਚੀ ਆ। ਬੇਸ਼ੱਕ ਤਰੀਕਾ ਵੱਖਰਾ ਹੋ ਸਕਦਾ ਹੈ, ਰਸਤਾ ਵੱਖਰਾ ਹੋ ਸਕਦਾ ਆ, ਪਰ ਇੱਕ ਗੱਲ ਤਾਂ ਸਪਸ਼ਟ ਆ ਨਾ ਕਿ Guru gobind singh ji ਤੋਂ ਬਾਅਦ ਜਿਹੜੀ ਕਲਗੀ ਆ ਨਾ ਉਹ maharaja ranjit singh ji ਤੱਕ ਪਹੁੰਚੀ ਆ, ਫਿਰ ਭਾਵੇਂ ਜ਼ਰੀਆ ਕੋਈ ਵੀ ਹੋਵੇ, ਤਰੀਕਾ ਕੋਈ ਵੀ ਹੋਵੇ, ਰਾਹ ਕੋਈ ਵੀ ਹੋਵੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਵੀਡੀਓ ਦੇ ਦੂਜੇ ਭਾਗ ਦੀ ਕਿ ਜਦੋਂ ਇਹ ਕਲਗੀ ਸਾਹਿਬ ਜਿਹੜੀ ਆ maharaja ranjit singh ji ਦੇ ਕੋਲ ਪਹੁੰਚ ਜਾਂਦੀ ਆ ਤੇ ਉਹਨਾਂ ਦੇ ਰਾਜ ਦੇ ਵਿੱਚ, ਉਹਨਾਂ ਦੇ ਸਮੇਂ ਦੇ ਵਿੱਚ ਇਸ ਕਲਗੀ ਸਾਹਿਬ ਨੂੰ ਕਿਵੇਂ ਰੱਖਿਆ ਜਾਂਦਾ ਆ। ਕਿਹਾ ਜਾਂਦਾ ਆ ਕਿ maharaja ranjit singh ji ਦੇ ਕੋਲ ਜਦੋਂ ਇਹ ਕਲਗੀ ਸਾਹਿਬ ਪਹੁੰਚ ਜਾਂਦੀ ਆ ਤਾਂ maharaja ranjit singh ਇਸ ਕਲਗੀ ਸਾਹਿਬ ਨੂੰ ਬਹੁਤ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਰੱਖਦੇ ਆ। ਉਹ ਸਵੇਰੇ ਜਦੋਂ ਉੱਠਦੇ ਆ ਅੰਮ੍ਰਿਤ ਵੇਲੇ gurbani ਦਾ ਪਾਠ ਸੁਣਨ ਤੋਂ ਬਾਅਦ, guru granth sahib ji ਨੂੰ ਨਤਮਸਤਕ ਹੋਣ ਤੋਂ ਬਾਅਦ ਇਸ ਕਲਗੀ ਸਾਹਿਬ ਨੂੰ ਬੜੇ ਸਤਿਕਾਰ ਦੇ ਨਾਲ ਆਪਣੇ ਮੱਥੇ ਨਾਲ ਛੁਹਾਉਂਦੇ ਸੀ, ਆਪਣੀ ਅੱਖਾਂ ਦੇ ਨਾਲ ਲਾਉਂਦੇ ਸੀਗੇ ਤੇ ਇਸ ਤਰ੍ਹਾਂ ਉਹ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਸੀਗੇ। ਤੇ ਇਸ ਕਲਗੀ ਦਾ ਜ਼ਿਕਰ ਹੈਨਰੀ ਲੋਗਨ ਆਪਣੀ ਇੱਕ ਕਿਤਾਬ ਜਿਹਦਾ ਨਾਮ ਸੀਗਾ ਹੈਨਰੀ ਰੀਕਲੈਕਸ਼ਨ, ਜੋ ਅੱਜ ਭਾਸ਼ਾ ਵਿਭਾਗ 'ਚ ਪਈ ਆ, ਉਹਦੇ 'ਚੋਂ ਜ਼ਿਕਰ ਕਰਦਾ ਹੈ। ਕਹਿੰਦਾ ਕਿ ਇਹ ਜਿਹੜੀ ਕਲਗੀ ਆ ਨਾ maharaja ranjit singh ji ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੇ ਤੋਸ਼ੇਖਾਨੇ 'ਚ ਰੱਖੀ ਗਈ ਸੀ। ਹੁਣ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਦੋਂ maharaja ranjit singh ji ਅਕਾਲ ਚਲਾਣਾ ਕਰ ਜਾਂਦੇ ਆ, ਉਸ ਤੋਂ ਬਾਅਦ ਜੋ ਉਹਨਾਂ ਦੇ ਪੁੱਤਰ ਸੀਗੇ ਸਾਡੇ ਆਖਰੀ ਮਹਾਰਾਜਾ, ਮਹਾਰਾਜਾ ਦਲੀਪ ਸਿੰਘ ਨੂੰ ਧੋਖੇ ਨਾਲ ਯੂਕੇ ਲਿਜਾਇਆ ਜਾਂਦਾ ਆ, ਉੱਥੇ ਉਹਦਾ ਧਰਮ ਪਰਿਵਰਤਨ ਕਰ ਦਿੱਤਾ ਜਾਂਦਾ ਹੈ, ਉਹਨੂੰ ਕ੍ਰਿਸਚਨ ਬਣਾ ਦਿੱਤਾ ਜਾਂਦਾ ਆ ਤੇ ਅੰਗਰੇਜ਼ਾਂ ਦਾ ਪੂਰੀ ਤਰ੍ਹਾਂ ਪੰਜਾਬ ਦੇ ਉੱਪਰ ਕਬਜ਼ਾ ਹੋ ਜਾਂਦਾ ਆ। ਤੇ ਉਸ ਵੇਲੇ ਲਾਰਡ ਡਲਹੌਜ਼ੀ ਨੂੰ ਪੰਜਾਬ ਦਾ ਗਵਰਨਰ ਜਨਰਲ ਬਣਾਇਆ ਜਾਂਦਾ ਆ। 1851 ਦੇ ਵਿੱਚ ਲਾਰਡ ਡਲਹੌਜ਼ੀ ਜੋ ਪੰਜਾਬ ਦਾ ਗਵਰਨਰ ਜਨਰਲ ਆ, ਉਹ ਈਸਟ ਇੰਡੀਆ ਕੰਪਨੀ ਦੇ ਕੋਲ ਇੱਕ ਪਰਮਿਸ਼ਨ ਮੰਗਦਾ ਆ। ਉਹ ਕਹਿੰਦਾ ਕਿ ਮੈਨੂੰ ਇਸ ਗੱਲ ਦੀ ਪਰਮਿਸ਼ਨ ਦਿੱਤੀ ਜਾਵੇ ਕਿ ਪੰਜਾਬ ਦੀਆਂ ਜੋ ਖਾਸ ਵਸਤਾਂ ਨੇ, ਜੋ ਕੀਮਤੀ ਵਸਤਾਂ ਨੇ, ਖਾਸ ਕਰਕੇ ਉਹ ਵਸਤਾਂ ਜੋ ਗੁਰੂ ਸਾਹਿਬਾਨ ਦੇ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਨੂੰ ਮੈਂ ਆਪਣੀ ਪਰਸਨਲ ਕਲੈਕਸ਼ਨ ਦੇ ਵਿੱਚ ਰੱਖਣਾ ਚਾਹੁੰਦਾ ਤੇ ਮੈਨੂੰ ਇਸ ਗੱਲ ਦੀ ਪਰਮਿਸ਼ਨ ਦਿੱਤੀ ਜਾਵੇ ਕਿ ਮੈਂ ਇਹਨਾਂ ਨੂੰ ਆਪਣੀ ਪਰਸਨਲ ਕਲੈਕਸ਼ਨ ਦੇ ਵਿੱਚ ਜੋੜ ਲਾਂ, ਤੇ ਉਸ ਨੂੰ ਇਸ ਗੱਲ ਦੀ ਪਰਮਿਸ਼ਨ ਮਿਲ ਜਾਂਦੀ ਆ। ਹੁਣ ਇਹ ਜਿਹੜੀਆਂ ਕੀਮਤੀ ਵਸਤਾਂ ਸੀ, ਜ਼ਰੂਰੀ ਵਸਤਾਂ ਸੀ, ਜਿਨ੍ਹਾਂ ਨੂੰ ਲਾਰਡ ਡਲਹੌਜ਼ੀ ਆਪਣੀ ਕਲੈਕਸ਼ਨ ਦੇ ਵਿੱਚ ਰੱਖਣਾ ਚਾਹੁੰਦਾ ਸੀ, ਇਹ ਕੀ ਸੀਗੀਆਂ?
ਕੋਹੀਨੂਰ ਹੀਰਾ, ਗੁਰੂ ਸਾਹਿਬਾਨ ਦੇ ਕੁਝ ਸ਼ਸਤਰ ਤੇ ਗੁਰੂ ਸਾਹਿਬਾਨ ਦੀ ਇਹ ਪਾਵਨ ਪਵਿੱਤਰ ਕਲਗੀ, ਇਹਨਾਂ ਸਾਰੀਆਂ ਵਸਤਾਂ ਨੂੰ ਲਾਰਡ ਡਲਹੌਜ਼ੀ ਆਪਣੀ ਪਰਸਨਲ ਕਲੈਕਸ਼ਨ ਦੇ ਵਿੱਚ ਰੱਖ ਕੇ ਯੂਕੇ ਲੈ ਜਾਂਦਾ ਆ, ਲੰਡਨ ਲੈ ਜਾਂਦਾ ਆ ਤੇ ਉਸ ਤੋਂ ਬਾਅਦ ਇਹ 2 ਸਾਲ ਤੱਕ ਉਹਦੀ ਇਸ ਪਰਸਨਲ ਕਲੈਕਸ਼ਨ ਦੇ ਵਿੱਚ ਰਹਿੰਦੀਆਂ ਨੇ। 2 ਸਾਲ ਬਾਅਦ ਲਾਰਡ ਡਲਹੌਜ਼ੀ ਦੀ ਮੌਤ ਹੋ ਜਾਂਦੀ ਆ ਤੇ ਉਹਦੀ ਮੌਤ ਤੋਂ ਬਾਅਦ ਇਹ ਸਾਰੀਆਂ ਵਸਤਾਂ ਜਿਹੜੀਆਂ ਵਾ, ਉਹਦੀ ਧੀ ਜਿਹੜੀ ਆ ਸੂਜ਼ਨ ਬਰਾਊਨ, ਉਹਦੇ ਕੋਲ ਜਾਂਦੀਆਂ ਨੇ ਤੇ ਸੂਜ਼ਨ ਬਰਾਊਨ ਤੋਂ ਗਾਂਹ ਉਹਦੇ ਘਰ ਵਾਲਾ ਜਿਹੜਾ ਸੀਗਾ ਜਨਰਲ WH brown, ਉਹਦੇ ਕੋਲ ਚਲੀਆਂ ਜਾਂਦੀਆਂ ਨੇ। ਤੇ ਫਿਰ ਕਾਫੀ ਸਮੇਂ ਤੱਕ ਇਹ ਜੋ ਕਲਗੀ ਸਾਹਿਬ ਆ, ਇਹ ਕਰਨਲ ਬਰਾਊਨ ਦੀ ਦੇਖ ਰੇਖ ਵਿੱਚ ਰਹਿੰਦੀ ਆ ਤੇ ਫਿਰ 1890 ਨੂੰ ਇਸ ਕਲਗੀ ਸਾਹਿਬ ਦੀ ਵਿਕਟੋਰੀਆ ਐਲਬਰਟ ਮਿਊਜ਼ੀਅਮ ਦੇ ਵਿੱਚ ਪ੍ਰਦਰਸ਼ਨੀ ਲਾਈ ਜਾਂਦੀ ਆ, ਡਿਸਪਲੇ ਲਾਈ ਜਾਂਦੀ ਆ ਤੇ ਫਿਰ 10 ਮਹੀਨੇ ਬਾਅਦ ਵਾਪਸ ਇਹ ਜੋ ਕਲਗੀ ਸਾਹਿਬ ਆ, ਕਰਨਲ ਬਰਾਊਨ ਦੇ ਕੋਲ ਆ ਜਾਂਦੀ ਆ, ਉਹਦੇ ਪਰਿਵਾਰ ਦੇ ਕੋਲ ਆ ਜਾਂਦੀ ਆ। ਕਰਨਲ ਬਰਾਊਨ ਦਾ ਪਰਿਵਾਰ, ਯਾਨੀ ਕਿ ਲਾਰਡ ਡਲਹੌਜ਼ੀ ਜਿਹੜੀ ਧੀ ਸੀਗੀ ਸੂਜ਼ਨ ਬਰਾਊਨ, ਉਹਦੇ ਕੋਲ ਇਹ ਕਲਗੀ ਸਾਹਿਬ ਚਲੀ ਜਾਂਦੀ ਆ। ਫਿਰ ਜਦੋਂ ਸੂਜ਼ਨ ਬਰਾਊਨ ਦੀ ਮੌਤ ਹੁੰਦੀ ਆ ਤਾਂ ਉਸ ਤੋਂ ਬਾਅਦ ਇਹ ਜਿਹੜੀ ਕਲਗੀ ਸਾਹਿਬ ਆ, ਉਹਦੀ ਗ੍ਰੇਟ ਨੀਜ਼ ਯਾਨੀ ਕਿ ਐਡਿਥ ਬਰਾਊਨ ਲਿੰਸੀ, ਉਹਦੇ ਕੋਲ ਇਹ ਕਲਗੀ ਸਾਹਿਬ ਚਲੀ ਜਾਂਦੀ ਆ। ਹੁਣ ਇੱਥੇ ਤੁਸੀਂ ਦੇਖਿਓ ਕਿ ਚੱਕਰ ਕਿੱਦਾਂ ਘੁੰਮਦਾ ਆ। ਆਪਾਂ ਵੀਡੀਓ 'ਚ ਪਹਿਲਾਂ ਜ਼ਿਕਰ ਕੀਤਾ ਕਿ ਚਾਹੇ ਜ਼ਰੀਆ ਕੋਈ ਵੀ ਹੋਵੇ, ਪਰ ਇਹ ਕਲਗੀ Guru Gobind Singh Ji ਤੋਂ ਬਾਅਦ maharaja ranjit singh ji ਦੇ ਕੋਲ ਆਈ ਆ ਤੇ ਹੁਣ ਇਹ ਕਲਗੀ ਸਾਹਿਬ ਜਿਹੜੀ ਆ ਵਾਪਸ maharaja ranjit singh ji ਦੇ ਵੰਸ਼ਜਾਂ ਦੇ ਕੋਲ ਪਹੁੰਚਣ ਲੱਗੀ ਆ। ਕਿਵੇਂ ਪਹੁੰਚਣ ਲੱਗੀ ਆ ਕਿ ਇਹ ਜਿਹੜੀ ਐਡਿਥ ਬਰਾਊਨ ਲਿੰਸੀ ਆ ਨਾ, ਇਹ ਰਾਜਕੁਮਾਰੀ ਬੰਬਾ ਮੂਲਰ ਦੀ ਬਹੁਤ ਵਧੀਆ ਦੋਸਤ ਸੀਗੀ ਤੇ ਆਪਾਂ ਸਾਰੇ ਜਾਣਦੇ ਆ ਕਿ ਰਾਜਕੁਮਾਰੀ ਬੰਬਾ ਮੂਲਰ ਜਿਹੜੀ ਆ ਨਾ, ਉਹ maharaja ranjit singh ji ਦੀ ਪੋਤਰੀ ਸੀ। ਸੋ ਇਸ ਤਰ੍ਹਾਂ ਇਹ ਜੋ ਪਾਵਨ ਪਵਿੱਤਰ ਕਲਗੀ ਸਾਹਿਬ ਆ, ਇਹ ਐਡਿਥ ਬਰਾਊਨ ਲਿੰਸੀ ਤੋਂ ਪਹੁੰਚਦੀ ਆ ਰਾਜਕੁਮਾਰੀ ਬੰਬਾ ਮੂਲਰ ਦੇ ਕੋਲ। ਤੇ ਆਪਾਂ ਸਾਰੇ ਜਾਣਦੇ ਆ ਕਿ ਰਾਜਕੁਮਾਰੀ ਬੰਬਾ ਮੂਲਰ ਨੇ ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਸਮਾਂ ਜਿਹੜਾ ਆ, ਉਹ ਲਾਹੌਰ 'ਚ ਬਿਤਾਇਆ ਸੀਗਾ ਪੰਜਾਬ ਦੇ ਉਜਾੜੇ ਤੋਂ ਪਹਿਲਾਂ। ਤੇ ਇਸ ਤਰ੍ਹਾਂ ਰਾਜਕੁਮਾਰੀ ਬੰਬਾ ਮੂਲਰ ਦੇ ਜ਼ਰੀਏ ਇਹ ਜੋ ਪਾਵਨ ਪਵਿੱਤਰ ਕਲਗੀ ਸਾਹਿਬ ਆ, ਇਹ ਲਾਹੌਰ ਪਹੁੰਚਦੀ ਆ ਤੇ ਲਾਹੌਰ ਵਿਖੇ ਇਸ ਕਲਗੀ ਸਾਹਿਬ ਦੀ ਪ੍ਰਦਰਸ਼ਨੀ ਲਾਈ ਜਾਂਦੀ ਆ, ਡਿਸਪਲੇ ਲਾਈ ਜਾਂਦੀ ਆ, ਸੰਗਤ ਨੂੰ ਇਸ ਕਲਗੀ ਸਾਹਿਬ ਦੇ ਦਰਸ਼ਨ ਕਰਾਏ ਜਾਂਦੇ ਆ। ਹੁਣ ਇਸ ਤੋਂ ਅੱਗੇ ਇੱਕ ਸਿੱਖ ਹੋਏ ਨੇ ਸਰਦਾਰ ਬੇਅੰਤ ਸਿੰਘ ਸੰਧਾਵਾਲੀਆ, ਜੋ ਅੱਜ ਤੋਂ ਤਕਰੀਬਨ 14-15 ਸਾਲ ਪਹਿਲਾਂ ਅਕਾਲ ਚਲਾਣਾ ਕਰ ਗਏ ਆ। ਉਹਨਾਂ ਨੇ ਦੱਸਿਆ ਸੀ ਕਿ ਉਹ ਆਪਣੇ ਬਚਪਨ ਦੇ ਵਿੱਚ, ਯਾਨੀ ਕਿ 1955 ਦੇ ਵਿੱਚ ਉਹ ਆਪਣੇ ਪਿਤਾ ਜੀ ਦੇ ਨਾਲ ਲਾਹੌਰ ਗਏ ਸੀ ਤੇ ਉੱਥੇ ਉਹ ਰਾਜਕੁਮਾਰੀ ਬੰਬਾ ਮੂਲਰ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਰਾਜਕੁਮਾਰੀ ਬੰਬਾ ਮੂਲਰ ਦੇ ਕੋਲ ਇਸ ਪਾਵਨ ਪਵਿੱਤਰ ਕਲਗੀ ਸਾਹਿਬ ਦੇ ਦਰਸ਼ਨ ਕੀਤੇ ਨੇ ਤੇ ਇਸ ਦੇ ਸਬੂਤ ਵਜੋਂ ਉਹਨਾਂ ਨੇ ਇੱਕ ਐਫੀਡੇਵਿਟ ਤਿਆਰ ਕਰਕੇ ਵੀ ਦਿੱਤਾ ਸੀਗਾ। ਤੇ ਫਿਰ ਇਸ ਤੋਂ ਅੱਗੇ ਸਮਾਂ ਆਉਂਦਾ ਆ 1957 ਦਾ, ਜਦੋਂ ਰਾਜਕੁਮਾਰੀ ਬੰਬਾ ਮੂਲਰ ਜਿਹੜੇ ਆ ਉਹ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਉਹਨਾਂ ਦੇ ਜੋ ਪੀਏ ਸੀਗਾ ਕਰੀਮ ਬਖਸ਼ ਸਦਰਾ, ਉਹਨਾਂ ਵੱਲੋਂ ਇਹ ਜਿਹੜੀ ਪਾਵਨ ਪਵਿੱਤਰ ਕਲਗੀ ਆ ਤੇ ਕੁਝ ਹੋਰ ਜ਼ਰੂਰੀ ਵਸਤਾਂ ਜਿਹੜੀਆਂ ਨੇ, ਉਹ ਯੂਕੇ ਵਿਖੇ ਵੇਚ ਦਿੱਤੀਆਂ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਸਮੇਂ-ਸਮੇਂ ਤੇ ਯੂਕੇ ਦੇ ਵਿੱਚ, ਕੈਨੇਡਾ ਵਿੱਚ, ਲੰਡਨ, ਅਮਰੀਕਾ ਦੇ ਵਿੱਚ ਇਹਨਾਂ ਸਾਰੀਆਂ ਵਸਤਾਂ ਦੀ ਤੇ ਪਾਵਨ ਪਵਿੱਤਰ ਕਲਗੀ ਸਾਹਿਬ ਦੀ ਸਮੇਂ-ਸਮੇਂ ਤੇ ਡਿਸਪਲੇ ਲੱਗਦੀ ਰਹੀ ਆ, ਪ੍ਰਦਰਸ਼ਨੀ ਲੱਗਦੀ ਰਹੀ ਆ। ਫਿਰ ਅੱਗੇ ਚੱਲ ਕੇ 1999 ਨੂੰ ਵਿਸਾਖੀ ਵਾਲੇ ਦਿਨ ਜਦੋਂ ਖਾਲਸੇ ਦੇ ਪ੍ਰਗਟ ਦਿਵਸ ਨੂੰ ਮਨਾਇਆ ਜਾ ਰਿਹਾ ਸੀ, ਤਾਂ ਉਸ ਵੇਲੇ ਦੋ ਸਿੱਖਾਂ ਵੱਲੋਂ ਇਹ ਵਿਚਾਰ ਕੀਤੀ ਜਾਂਦੀ ਆ ਕਿ ਕਿਉਂ ਨਾ Guru gobind singh ji ਦੀ ਇਸ ਪਾਵਨ ਪਵਿੱਤਰ ਕਲਗੀ ਸਾਹਿਬ ਨੂੰ ਲੱਭ ਕੇ ਪੰਜਾਬ ਲਿਆਂਦਾ ਜਾਵੇ।
ਤੇ ਫਿਰ ਉਸ ਤੋਂ ਬਾਅਦ 10 ਸਾਲ ਤੱਕ ਕੜੀ ਮੁਸ਼ੱਕਤ ਕੀਤੀ ਜਾਂਦੀ ਆ, ਘਾਲਣਾ ਘਾਲੀ ਜਾਂਦੀ ਆ, ਮਿਹਨਤ ਕੀਤੀ ਜਾਂਦੀ ਆ। ਸ਼੍ਰੋਮਣੀ ਕਮੇਟੀ ਵੱਲੋਂ ਇੱਕ ਕਮੇਟੀ ਬਣਾਈ ਜਾਂਦੀ ਆ ਤੇ ਗੁਰੂ ਸਾਹਿਬ ਦੀ ਇਸ ਪਾਵਨ ਪਵਿੱਤਰ ਕਲਗੀ ਸਾਹਿਬ ਦੀ ਪਛਾਣ ਕੀਤੀ ਜਾਂਦੀ ਆ, ਉਹਨੂੰ ਲੱਭਿਆ ਜਾਂਦਾ ਵਾ। ਆਪਣੀ ਨਿੱਜੀ ਕਮਾਈ ਦੇ ਵਿੱਚੋਂ ਬਿਜ਼ਨਸ ਕਲਾਸ ਦੀ ਟਿਕਟ ਲਈ ਜਾਂਦੀ ਆ ਤੇ ਯੂਕੇ ਤੋਂ ਇਸ ਪਾਵਨ ਪਵਿੱਤਰ ਕਲਗੀ ਸਾਹਿਬ ਨੂੰ ਬਿਜ਼ਨਸ ਕਲਾਸ ਦੇ ਵਿੱਚ ਦਿੱਲੀ ਲਿਆਂਦਾ ਜਾਂਦਾ ਆ। ਦਿੱਲੀ ਪਹੁੰਚਣ ਤੋਂ ਬਾਅਦ ਇੱਕ ਪ੍ਰਾਈਵੇਟ ਜੈਟ ਨੂੰ ਇਹਨਾਂ ਦੋਨਾਂ ਸਿੰਘਾਂ ਵੱਲੋਂ ਆਪਣੀ ਨਿੱਜੀ ਕਮਾਈ ਦੇ ਵਿੱਚ, ਆਪਣੀ ਪਰਸਨਲ ਕਮਾਈ ਦੇ ਵਿੱਚੋਂ ਇੱਕ ਪ੍ਰਾਈਵੇਟ ਜੈਟ ਨੂੰ ਬੁੱਕ ਕੀਤਾ ਜਾਂਦਾ ਆ ਤੇ ਉਸ ਪ੍ਰਾਈਵੇਟ ਜੈਟ ਦੇ ਵਿੱਚ ਇਸ ਪਾਵਨ ਪਵਿੱਤਰ ਕਲਗੀ ਸਾਹਿਬ ਨੂੰ ਬਹੁਤ ਹੀ ਸੁਚਮਤਾ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲਿਆਂਦਾ ਜਾਂਦਾ ਆ। ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਨ ਗਿਆਨੀ ਗੁਰਬਚਨ ਸਿੰਘ ਜੀ। ਉਹਨਾਂ ਵੱਲੋਂ ਆਪ ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਜਾ ਕੇ ਇਸ ਕਲਗੀ ਸਾਹਿਬ ਨੂੰ ਰਿਸੀਵ ਕੀਤਾ ਜਾਂਦਾ ਆ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਜਾਂਦੀ ਆ ਸ਼ੁਕਰਾਨੇ ਦੀ ਤੇ ਫਿਰ ਲਗਾਤਾਰ 5 ਦਿਨ ਤੱਕ ਸੰਗਤਾਂ ਨੂੰ ਇਸ ਪਾਵਨ ਪਵਿੱਤਰ ਕਲਗੀ ਸਾਹਿਬ ਜੀ ਦੇ ਦਰਸ਼ਨ ਕਰਾਏ ਜਾਂਦੇ ਆ ਤੇ ਫਿਰ ਇਸ ਕਲਗੀ ਸਾਹਿਬ ਨੂੰ ਸ਼੍ਰੀ ਦਰਬਾਰ ਸਾਹਿਬ ਵਿਖੇ ਤੋਸ਼ੇਖਾਨੇ 'ਚ ਰੱਖ ਦਿੱਤਾ ਜਾਂਦਾ ਆ। ਤੇ ਜਿਹੜੇ ਦੋ ਸਿੰਘਾਂ ਨੇ ਲਗਾਤਾਰ 10 ਸਾਲ ਤੱਕ ਇੰਨੀ ਘਾਲਣਾ ਘਾਲੀ ਸੀਗੀ, ਇੰਨੀ ਮਿਹਨਤ ਮੁਸ਼ੱਕਤ ਕੀਤੀ ਸੀਗੀ, ਆਪਣਾ ਇੰਨਾ ਪੈਸਾ ਲਾਇਆ ਸੀਗਾ, ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਇਹ ਕਿਹਾ ਜਾਂਦਾ ਆ ਕਿ ਤੁਹਾਨੂੰ ਵੱਡਾ ਸਨਮਾਨ ਦਿੱਤਾ ਜਾਊਗਾ, ਤੁਸੀਂ ਇੰਨੀ ਸੇਵਾ ਦਾ ਕੰਮ ਕੀਤਾ ਆ। ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿੰਨੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ ਨਾ, ਇਹ ਸਾਰੀ ਜਾਣਕਾਰੀ ਵੀ ਇਹਨਾਂ ਦੋਨਾਂ ਵੀਰਾਂ ਵੱਲੋਂ ਹੀ ਇਕੱਠੀ ਕੀਤੀ ਗਈ ਸੀ। ਇਹਨਾਂ ਵੀਰਾਂ ਦੇ ਨਾਮ ਨੇ ਵੀਰ ਕਮਲਜੀਤ ਸਿੰਘ ਤੇ ਭਾਈ ਹਰਪ੍ਰੀਤ ਸਿੰਘ। ਤੇ ਇਸ ਖੋਜ ਦੇ ਵਿੱਚ ਆਪਣਾ ਕੁਝ ਯੋਗਦਾਨ ਵੀਰ ਨਿਸ਼ਾਨ ਸਿੰਘ ਆਸਟ੍ਰੇਲੀਆ ਵੱਲੋਂ ਵੀ ਪਾਇਆ ਗਿਆ ਸੀ। ਹੁਣ ਆਪਾਂ ਇਹ ਜਿਹੜੀ ਗੱਲ ਕਰ ਰਹੇ ਸੀ ਕਿ ਇਸ ਪਾਵਨ ਪਵਿੱਤਰ ਕਲਗੀ ਸਾਹਿਬ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲਿਆਂਦਾ ਗਿਆ ਤੇ ਇਸ ਦੀ ਅਰਦਾਸ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਰਾਈ ਗਈ ਤੇ ਸੰਗਤਾਂ ਨੂੰ 5 ਦਿਨ ਤੱਕ ਇਸ ਦੇ ਦਰਸ਼ਨ ਕਰਾਏ ਗਏ। ਇਹ ਗੱਲ ਆ 2008 ਦੀ। ਤੇ ਇਹ ਜਿਹੜੇ ਸਾਡੇ ਦੋ ਵੀਰ ਨੇ, ਵੀਰ ਕਮਲਜੀਤ ਸਿੰਘ ਤੇ ਭਾਈ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ 10 ਸਾਲ ਦਾ ਸਮਾਂ ਦਿੱਤਾ ਸੀਗਾ ਇਹ ਸਾਰੇ ਕਾਰਜ ਨੂੰ ਕਰਨ ਵਾਸਤੇ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਇਹ ਕਿਹਾ ਗਿਆ ਸੀ ਕਿ ਤੁਹਾਨੂੰ ਅਸੀਂ ਵੱਡੇ ਸਨਮਾਨ ਦੇਵਾਂਗੇ, ਵੱਡੇ ਇਨਾਮ ਦੇਵਾਂਗੇ, ਕਿਉਂਕਿ ਤੁਸੀਂ ਇੰਨੀ ਸੇਵਾ ਦਾ ਕੰਮ ਕੀਤਾ, ਇੰਨੇ ਪੁੰਨ ਦਾ ਕੰਮ ਕੀਤਾ। ਤੇ 2008 ਤੋਂ ਬਾਅਦ ਚਲੋ ਇਹਨਾਂ ਨੂੰ ਸਨਮਾਨ ਤਾਂ ਕੀ ਦੇਣਾ ਸੀਗਾ, ਇਹਨਾਂ ਨੂੰ ਇਨਾਮ ਤਾਂ ਕੀ ਦੇਣਾ ਸੀਗਾ, ਸਗੋਂ ਇਹਨਾਂ ਨੂੰ ਉਲਟਾ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੇ ਕਾਗਜ਼ ਪੱਤਰ ਲੈ ਕੇ ਸਾਡੇ ਕੋਲ ਪਹੁੰਚੋ ਤੇ ਸਾਬਤ ਕਰੋ ਕਿ ਇਹ ਜੋ ਕਲਗੀ ਸਾਹਿਬ ਆ ਨਾ, ਇਹ ਅਸਲੀ ਆ, ਇਹ ਓਰੀਜਨਲ ਆ। ਹੁਣ ਇੱਥੇ ਨਾ ਮੇਰੇ ਮਨ ਦੇ ਵਿੱਚ ਇੱਕ ਸਵਾਲ ਉੱਠਦਾ, ਜਿਹਦੀ ਗੱਲ ਮੈਂ ਵੀਡੀਓ ਸਟਾਰਟਿੰਗ 'ਚ ਕੀਤੀ ਸੀਗੀ ਕਿ ਜਿਹਦਾ ਜਵਾਬ ਮੈਨੂੰ ਨਹੀਂ ਮਿਲਿਆ, ਪਰ ਜੇਕਰ ਤੁਹਾਨੂੰ ਇਹ ਜਵਾਬ ਮਿਲੇ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਇਸ ਗੱਲ ਦਾ ਜਵਾਬ ਦਿਓ। ਜਦੋਂ ਇਹਨਾਂ ਦੋਨਾਂ ਵੀਰਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੇ ਕਾਗਜ਼ ਪੱਤਰ ਲੈ ਕੇ ਆਓ ਤੇ ਸਾਬਤ ਕਰੋ ਕਿ ਇਹ ਕਲਗੀ ਸਾਹਿਬ ਜਿਹੜੀ ਆ ਓਰੀਜਨਲ ਆ, ਠੀਕ ਆ। ਚਲੋ ਮੰਨ ਲਿਆ ਕਿ ਕਲਗੀ ਸਾਹਿਬ ਓਰੀਜਨਲ ਨਹੀਂ ਆ, ਜੇਕਰ ਇਹ ਕਲਗੀ ਸਾਹਿਬ ਓਰੀਜਨਲ ਨਹੀਂ ਆ ਤਾਂ ਤੁਸੀਂ ਇਸ ਨੂੰ ਤੋਸ਼ੇਖਾਨੇ ਵਿੱਚ ਕਿਉਂ ਰੱਖਿਆ ਹੋਇਆ ਵਾ? ਤੇ ਜੇਕਰ ਇਹ ਓਰੀਜਨਲ ਹੈ ਤਾਂ ਫਿਰ ਇਸ ਦੇ ਦਰਸ਼ਨ ਸੰਗਤ ਨੂੰ ਕਿਉਂ ਨਹੀਂ ਕਰਵਾਏ ਜਾਂਦੇ? ਇਹਨਾਂ ਵੀਰਾਂ ਨੇ 10 ਸਾਲ ਦੀ ਆਪਣੀ ਮਿਹਨਤ ਲਾ ਕੇ ਇਸ ਕਲਗੀ ਸਾਹਿਬ ਨੂੰ ਲੱਭ ਕੇ ਲਿਆਂਦਾ। ਉਹਨਾਂ ਨੇ ਤਾਂ ਦੱਸਤਾ ਸੀਗਾ ਕਿ ਇਹ ਕਲਗੀ ਸਾਹਿਬ ਓਰੀਜਨਲ ਆ। 2008 ਤੋਂ ਬਾਅਦ ਅੱਜ 2025 ਆ ਗਿਆ, ਤਕਰੀਬਨ 16-17 ਸਾਲ ਹੋ ਗਏ ਆ, ਤੇ ਅੱਜ ਸਾਡੀ ਕਮੇਟੀ ਕੋਲੋਂ ਇਹ ਨਹੀਂ ਪਤਾ ਲਾਇਆ ਗਿਆ ਅਜੇ ਤੱਕ ਵੀ ਇਹ ਕਲਗੀ ਸਾਹਿਬ ਓਰੀਜਨਲ ਆ ਕਿ ਨਹੀਂ ਆ। ਤੇ ਜਿਨ੍ਹਾਂ ਨੇ ਇਸ ਕਲਗੀ ਸਾਹਿਬ ਦੀ ਪਛਾਣ ਕਰਕੇ ਲੈ ਕੇ ਆਇਆ ਸੀਗਾ, ਉਹਨਾਂ ਦਾ ਵੀ ਕਿਤੇ ਕੋਈ ਨਾਮ ਨਹੀਂ ਲਿਆ ਜਾਂਦਾ। ਸੋ ਵਾਹਿਗੁਰੂ ਅੱਗੇ ਇਹੋ ਅਰਦਾਸ ਹੈ ਕਿ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸੁਮੱਤ ਬਖਸ਼ੋ। ਸਾਡੇ ਵਿੱਚ ਜੋ ਕੁਰੀਤੀਆਂ ਆ ਚੁੱਕੀਆਂ ਨੇ, ਸਾਡੇ ਵਿੱਚ ਜੋ ਕਮੀਆਂ ਆ ਚੁੱਕੀਆਂ ਨੇ, ਸਾਡੇ ਵਿੱਚ ਜੋ ਗਲਤ ਬੰਦੇ ਜੁੜ ਚੁੱਕੇ ਨੇ, ਆਪ ਜੀ ਆਪਣੀ ਕਿਰਪਾ ਕਰੋ, ਸਾਨੂੰ ਸੋਝੀ ਬਖਸ਼ੋ, ਸੁਮੱਤ ਬਖਸ਼ੋ। ਸੋ ਮਨ ਭਰਦਾ ਇਹੋ ਜਿਹੀਆਂ ਗੱਲਾਂ ਸੋਚ ਕੇ, ਜਦੋਂ ਇੱਦਾਂ ਪਤਾ ਲੱਗਦਾ ਕਿ ਸਾਡੇ ਵਿੱਚ ਅਜੇ ਵੀ ਅਜਿਹੇ ਸਿੱਖ ਮੌਜੂਦ ਆ ਜੋ ਆਪਣੇ ਗੁਰੂ ਵਾਸਤੇ ਸਭ ਕੁਝ ਕਰਨ ਨੂੰ, ਕਰ ਗੁਜ਼ਰਨ ਨੂੰ ਤਿਆਰ ਆ, ਜੋ ਇੰਨੀ ਮਿਹਨਤ ਕਰਦੇ ਨੇ, ਜਿਨ੍ਹਾਂ ਨੇ ਆਪਣਾ ਇੰਨਾ ਸਮਾਂ, ਆਪਣਾ ਇੰਨਾ ਪੈਸਾ ਖਰਾਬ ਕੀਤਾ, ਤੇ ਉਹਨਾਂ ਉੱਪਰ ਅਖੀਰ 'ਤੇ ਇਹ ਕਿਹਾ ਜਾਂਦਾ ਆ ਕਿ ਤੁਸੀਂ ਸਾਨੂੰ ਸਾਬਤ ਕਰੋ ਕਿ ਤੁਸੀਂ ਸੱਚੇ ਹੋ ਜਾਂ ਨਹੀਂ। ਸੋ ਤੁਹਾਡੀ ਇਸ ਸਭ ਦੇ ਬਾਰੇ ਕੀ ਰਾਏ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਸਾਡੀ ਅੱਜ ਦੀ ਇਹ ਵੀਡੀਓ, ਸਾਡੀ ਅੱਜ ਦੀ ਇਹ ਕੋਸ਼ਿਸ਼ ਤੁਹਾਨੂੰ ਵਧੀਆ ਲੱਗੀ ਤਾਂ ਸਾਨੂੰ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜੋ ਨਵੇਂ ਵਿਊਅਰਸ ਆਏ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਅੱਗੇ ਤੋਂ ਅਸੀਂ ਅਜਿਹੀਆਂ ਕੋਈ ਵੀ ਵੀਡੀਓ ਲੈ ਕੇ ਆਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਗੁਰੂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ Guru Gobind Singh Ji ਦੀ ਕਿ ਉਹਨਾਂ ਨੂੰ ਬੜੇ ਨਾਮਾਂ ਤੋਂ ਯਾਦ ਕੀਤਾ ਜਾਂਦਾ, ਲੇਕਿਨ ਇੱਕ ਨਾਮ ਉਹਨਾਂ ਦਾ ਵਾ ਕਲਗੀ ਦਾ ਬਾਦਸ਼ਾਹ। ਕਲਗੀ ਦਾ ਬਾਦਸ਼ਾਹ ਕਿ ਜਿਸ ਤਰ੍ਹਾਂ ਕਿ ਆਪਾਂ ਵੀਡੀਓ 'ਚ ਵੇਖਣ ਡਏ ਸੀ, Guru Gobind Singh ਹੈਗੇ 10ਵੇਂ ਪਾਤਸ਼ਾਹ। ਉਸ ਤੋਂ ਬਾਅਦ ਉਹਨਾਂ ਨੂੰ ਉਹ ਕਲਗੀ ਜਿਹੜੀ ਹੈ ਉਹ ਰਾਜਾ ਰਣਜੀਤ ਸਿੰਘ ਤੱਕ ਪਹੁੰਚ ਗਈ। ਕਿਸੇ ਵੀ ਤਰੀਕੇ ਨਾਲ ਪਹੁੰਚੀ, ਲੇਕਿਨ ਉਹ ਰਾਜਾ ਰਣਜੀਤ ਤੱਕ ਪਹੁੰਚ ਗਈ ਔਰ ਉਸ ਤੋਂ ਬਾਅਦ ਫੇਰ ਹੋਰ ਚਲੀ ਗਈ, ਫੇਰ ਰਾਜਾ ਰਣਜੀਤ ਸਿੰਘ ਕੋਲ ਆਈ ਔਰ ਹੁਣ 2008 ਦੇ ਵਿੱਚ 10 ਸਾਲ ਦੀ ਮਿਹਨਤ ਕਰਕੇ ਦੋ ਵੀਰ ਜਿਹੜੇ ਆ ਉਹ ਉਹਨੂੰ ਲੈ ਕੇ ਆਏ। ਲੇਕਿਨ ਉਹ ਇਹੀ ਸਾਬਤ ਨਹੀਂ ਕਰਨ 'ਚ ਹਜੇ ਤੀਕਰ ਉਹ ਕਰ ਸਕੇ ਕਿ ਇਹ ਕੀ ਨਕਲੀ ਹੈ ਜਾਂ ਅਸਲੀ ਹੈ। ਅਗਰ ਉਹਨਾਂ ਨੇ ਲਿਆਉਣੀ ਹੁੰਦੀ ਕੋਈ ਨਕਲੀ, ਉਹ 1 ਸਾਲ 'ਚ ਲੈ ਆਉਂਦੇ, 2 ਸਾਲ 'ਚ ਲੈ ਆਉਂਦੇ, ਲੇਕਿਨ 10 ਸਾਲ, 10 ਸਾਲ ਉਹਨਾਂ ਨੇ ਮਿਹਨਤ ਕੀਤੀ ਉਹਦੇ 'ਤੇ ਔਰ ਉਹਨੂੰ ਲੈ ਕੇ ਆਏ। ਆਖਰ ਉਹਨਾਂ ਨੇ ਵੀ 10 ਸਾਲ ਲਾਏ, ਕੋਈ ਮਿਹਨਤ ਕੀਤੀ, ਆਖਰ ਹਰ ਰਿਸਰਚ ਤੋਂ ਬਾਅਦ ਲੈ ਕੇ ਆਏ ਨਾ। ਇਸ ਤਰ੍ਹਾਂ ਅਗਰ ਕੋਈ ਮਿਹਨਤ ਕਰੇ ਔਰ ਉਹਦੀ ਮਿਹਨਤ ਨੂੰ ਇੰਜ ਜ਼ਾਇਆ ਨਹੀਂ ਕਰਨਾ ਚਾਹੀਦਾ। ਅਗਰ ਉਹ ਨਹੀਂ ਹੈਗੀ, ਤੁਸੀਂ ਆਪਣੇ ਤੋਸ਼ਾਖਾਨਾ ਚੋਂ ਬਾਹਰ ਕੱਢ ਦੇਵੋ, ਲੋਕਾਂ ਨੂੰ ਉਹਦੇ ਦਰਸ਼ਨ ਤੁਸੀਂ ਨਹੀਂ ਕਰਾਉਣ ਦੇ ਤੇ ਤੁਸੀਂ ਉਹਨੂੰ ਬਾਹਰ ਕੱਢ ਦਿਓ ਫਿਰ, ਅਗਰ ਤੁਹਾਨੂੰ ਇਤਬਾਰ ਨਹੀਂ ਹੈ। ਕਿਉਂਕਿ ਗੱਲ ਹੁੰਦੀ ਹੈ ਯਕੀਨ ਦੀ। ਯਕੀਨ ਤੁਹਾਨੂੰ ਹੁੰਦਾ ਨਾ ਇੰਨਾ ਤੇ ਤੁਸੀਂ ਉਹ ਨਕਲੀ ਜਿਹੜੀ ਹੈ ਨਾ, ਉਹਨੂੰ ਵੀ ਤੁਸੀਂ ਅਸਲੀ ਸਮਝਦੇ ਨਾ, ਤੇ ਉਹ ਤੁਹਾਡਾ ਯਕੀਨ ਇੰਨਾ ਹੁੰਦਾ ਕਿ ਉਹ ਤੁਹਾਨੂੰ ਉਸੇ ਤਰ੍ਹਾਂ ਹੀ ਲੱਗਦੀ ਜਿਹੜੀ ਕਿ Guru Gobind Singh Ji ਦੀ ਸੀ। ਔਰ ਲੇਕਿਨ ਤੁਹਾਨੂੰ ਯਕੀਨ ਹੀ ਨਹੀਂ ਹੈ ਤੇ ਤੁਸੀਂ ਉਹਨੂੰ, ਬੇਸ਼ੱਕ ਉਹ ਤੁਹਾਨੂੰ ਹੁਣ ਅਸਲੀ ਵੀ ਹੋਵੇਗੀ ਤੇ ਤੁਸੀਂ ਤੁਹਾਨੂੰ ਉਹਦਾ ਕੋਈ ਫਾਇਦਾ ਨਹੀਂ ਹੈ, ਤੁਸੀਂ ਉਹਨੂੰ ਤੋਸ਼ਾਖਾਨਾ 'ਚ ਕੱਢ ਸਕਦੇ ਜੇ। ਔਰ ਮੈਂ ਖੁਦ ਇਸ ਗੱਲ ਨੂੰ ਕਹਿੰਦੀ ਹਾਂ ਕਿ ਤੁਸੀਂ ਜਾਂ ਤਾਂ ਫਿਰ ਉਹਨੂੰ ਬਾਹਰ ਕੱਢ ਦਿਓ ਜਾਂ ਫਿਰ ਉਹਨਾਂ ਜਿਹਨਾਂ ਵੀਰਾਂ ਨੇ 10 ਸਾਲ ਮਿਹਨਤ ਕੀਤੀ ਉਹਨਾਂ ਨੂੰ ਸਿਲਾ ਦੇਵੋ, ਕਿਉਂਕਿ ਹਰ ਇੱਕ ਮਿਹਨਤ ਮਜ਼ਦੂਰ ਜਿਹੜਾ ਨਾ, ਉਹਦੀ ਜਿਹੜੀ ਹੈ ਮਜ਼ਦੂਰੀ, ਉਹ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਦੇਣੀ ਚਾਹੀਦੀ ਹੈ। ਬਾਕੀ ਮੈਨੂੰ ਤਾਂ ਜਿਹੜੀ ਇਹ ਇਨਫੋਰਮੇਸ਼ਨ ਸੀ ਕਲਗੀ ਦੇ ਬਾਰੇ ਵਿੱਚ, ਮੈਂ ਪਹਿਲਾਂ ਤਾਂ ਨਹੀਂ ਸੀ ਜਾਣਦੀ, ਹੁਣ ਮੈਨੂੰ ਪਤਾ ਲੱਗੀ ਆ, ਕਿਉਂਕਿ ਮੈਂ ਇਹੋ ਜਿਹੀ ਵੀਡੀਓ ਪਹਿਲਾਂ ਕੋਈ ਨਹੀਂ ਸੀ ਵੇਖੀ। ਬਾਕੀ ਮੈਨੂੰ ਤੇ ਬੜੀ ਵਧੀਆ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ ਵੀਡੀਓ ਵੇਖਣ ਵਾਲੇ ਜਿਹੜੇ ਆ, ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਆ ਕਰੋ।